ਆਸਟ੍ਰੇਲੀਆ ਤੇ ਇੰਡੀਆ ਟੈਸਟ ਮੈਚ 'ਚ ਕਹਿੰਦੇ ਜੀ ਕੋਹਲੀ ਦੀ ਅਹ, ਕਿਸੇ ਖਿਡਾਰੀ ਦੇ ਨਾਲ, ਸ਼ਾਇਦ ਉਹ ਜਿਹੜਾ ਡੈਬਿਊਟੈਂਟ ਸੀਗਾ ਮੁੰਡਾ, ਅਠਾਰਾਂ ਉੱਨੀ ਸਾਲ ਦਾ ਹੈ, ਉਹਦਾ ਨਾਂ ਨਹੀਂ ਮੈਨੂੰ ਯਾਦ।
ਜੀ। ਜੀ, ਇਹਨਾਂ ਨੇ ਸ਼ਾਇਦ ਆਹ ਲਿਖਿਆ ਹੋਇਆ, ਸ਼ਾਇਦ ਇਹੀ ਨਾ ਹੋਵੇ ਕੌਨਸਟੈਸ।
ਤੇ ਹਾਂਜੀ, ਉਹਦੇ ਨਾਲ ਜਿਹੜੀ ਝੜਪ, ਦੇਖੋ ਅਹ, ਮੇਰੇ ਖਿਆਲ ਦੇ ਨਾਲ virat kohli ਐਗਰੈਸਿਵ ਰਿਹਾ ਸਾਰੀ ਜ਼ਿੰਦਗੀ।
ਹੂੰ।
ਉਸ ਦੀ ਅਹ, ਜਿਹੜੀ ਕਹਿ ਲਓ ਕਿ ਖੇਡ ਆ, ਉਹਦਾ ਤਾਂ ਮੈਂ ਹੁਣ ਕੀ ਵਰਣਨ ਕਰਾਂ, ਉਹ ਬਾਕਮਾਲ ਰਹੀ ਆ।
ਜੀ। ਬਿਲਕੁਲ।
ਫਾਰਮ ਹੁੰਦੀ ਆ ਪਲੇਅਰ ਦੀ, ਉਹ ਜਾਂਦੀ ਰਹਿੰਦੀ, ਆਉਂਦੀ ਰਹਿੰਦੀ ਆ, ਪਰ ਉਹਦਾ ਅਗਰੈਸ਼ਨ ਇਸ ਉਮਰ ਦੇ ਵਿੱਚ ਮੈਨੂੰ ਠੀਕ ਨਹੀਂ ਲੱਗਿਆ ਕਿ ਜਿਹੜਾ ਬੰਦਾ ਟੈਸਟ ਮੈਚ ਖੇਡ ਰਿਹਾ ਹੈ, ਸ਼ੁਰੂਆਤ ਹੈ ਉਹਦੀ, ਬਿਲਕੁਲ ਛੋਟੀ ਉਮਰ 'ਚ ਇੰਡੀਆ ਵਰਗੀ ਟੀਮ, ਬੁਮਰਾ ਵਰਗੇ ਬੋਲਰ ਨੂੰ ਫੇਸ ਕਰਨਾ ਤੇ ਕੋਹਲੀ ਵਰਗੇ ਇੱਕ ਮੈਚੁਰ ਉਮਰ ਦੇ ਖਿਡਾਰੀ ਵੱਲੋਂ ਜਾ ਕੇ ਪਿੱਚ ਤੇ ਉਹਨੂੰ ਮੋਢਾ ਮਾਰਨਾ।
ਹੂੰ। ਜੀ। ਹੂੰ। ਹੂੰ।
ਮੈਂ ਦੇਖਿਆ, ਉਹ ਸੀਨ ਦੇਖਿਆ, ਮੈਚ ਨਹੀਂ ਮੈਂ ਦੇਖਿਆ, ਇਹ ਮੈਚ ਦਾ ਟਾਈਮ ਕੁਝ ਇਸ ਤਰ੍ਹਾਂ ਦਾ ਕਿ ਮੇਰਾ ਕੰਮ ਕਰਦਾ ਪੜ੍ਹਨ ਲਿਖਣ ਦਾ ਟਾਈਮ ਹੁੰਦਾ, ਪਰ ਉਹ ਮੈਂ ਜ਼ਰੂਰ ਕਲਿੱਪ ਦੇਖਿਆ ਵਾ, ਤਾਂ ਮੈਨੂੰ ਲੱਗਿਆ ਕਿ ਕੋਹਲੀ ਦੀ ਗਲਤੀ ਹੈ ਉਹਦੇ 'ਚ।
ਜੀ। ਹੂੰ, ਹੂੰ, ਜੀ, ਜੀ। ਹੂੰ।
ਠੀਕ ਹੈ ਨਾ ਜੀ, ਕੋਈ ਮੰਨੇ ਜਾਂ ਨਾ ਮੰਨੇ, ਮੈਨੂੰ ਲੱਗਿਆ ਕਿ ਬਿਲਕੁਲ ਕੋਹਲੀ ਨੂੰ ਮੈਚਿਓਰ ਉਮਰ ਦੇ ਵਿੱਚ ਆ ਕੇ ਹੁਣ ਇਹ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ।
ਬਿਲਕੁਲ, ਖੇਡ ਭਾਵਨਾ ਤੋਂ ਪਾਸੇ ਹੋ ਕੇ ਨਹੀਂ ਖੇਡਣਾ ਚਾਹੀਦਾ, ਬਿਲਕੁਲ। ਹੂੰ।
ਉਹਨੇ ਪਹਿਲਾਂ ਬਹੁਤ ਕੀਤੀਆਂ ਨੇ, ਉਹਦੇ ਨਾਲ ਵੀ ਹੋਈਆਂ, ਕਿਉਂਕਿ ਉਹਨੂੰ ਜਿੰਨਾ ਭੜਕਾਇਆ ਜਾਂਦਾ ਨਾ, ਫਿਰ ਓਨਾ ਕੁੱਟਦਾ ਹੁੰਦਾ ਸੀਗਾ।
ਜੀ, ਜੀ, ਬਿਲਕੁਲ। <laughs> ਬਿਲਕੁਲ, ਹੂੰ।
ਤਾਂ ਮਤਲਬ ਕਿ ਉਹ ਬਹੁਤ ਤੇਜ਼ ਤਰਾਰ ਆ ਬੰਦਾ, ਪਰ ਹੁਣ ਉਹਦੀ ਉਮਰ ਸਿਆਣਿਆਂ ਵਾਲੀ ਹੋ ਗਈ, ਹੁਣ ਤਾਂ ਜਾਣ ਦੀ ਵਾਰੀ ਹੈ ਨਾ।
ਸੀਨੀਅਰ ਪਲੇਅਰ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ।
ਤਾਂ ਇੱਕ ਉਹ ਛੋਟੀ ਉਮਰ ਦਾ, ਕਹਿ ਲਓ ਅੱਧੀ ਉਮਰ ਦਾ ਖਿਡਾਰੀ, ਸਗੋਂ ਪੁਰਾਣੇ ਖਿਡਾਰੀ ਤਾਂ ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਨਾ ਪ੍ਰੇਰਿਤ ਕਰਿਆ ਕਰਦੇ ਹੁੰਦੇ ਸੀਗੇ।
ਜੀ। ਜੀ, ਜੀ, ਜੀ। ਹੂੰ। ਐਪਰੀਸ਼ੀਏਟ ਕਰਦੇ, ਬਿਲਕੁਲ, ਬਿਲਕੁਲ।
ਸਚਿਨ ਤੇਂਦੁਲਕਰ ਸਰ ਜਦੋਂ ਪਹਿਲੀ ਵਾਰੀ ਖੇਡਣ ਗਿਆ, ਸਾਨੂੰ ਯਾਦ ਹੈ ਉਦੋਂ ਕਾਲੇ ਚਿੱਟੇ ਟੀਵੀ ਹੁੰਦੇ ਸੀਗੇ, ਠੀਕ ਹੈ ਨਾ ਜੀ।
ਹੂੰ।
ਤਾਂ ਮਤਲਬ ਕਿ ਮਹਿਜ਼ ਸੋਲਾਂ ਸਾਲ ਦਾ ਬੱਚਾ ਯਾਰ, ਤਾਂ ਉਹਨੂੰ ਉਹਨੂੰ ਵੀ ਤਾਂ ਇਸੇ ਤਰ੍ਹਾਂ ਹੀ ਖਿਡਾਰੀਆਂ ਨੇ ਪ੍ਰੇਰਿਤ ਕੀਤਾ ਸੀਗਾ।
ਬਿਲਕੁਲ। ਹੂੰ।
ਪਹਿਲੇ ਮੈਚ ਦੇ ਵਿੱਚ ਤਾਂ ਫੇਲ ਹੋ ਗਿਆ ਸੀਗਾ ਬੁਰੀ ਤਰ੍ਹਾਂ, ਠੀਕ ਹੈ ਨਾ ਜੀ।
ਜੀ, ਜੀ, ਬਿਲਕੁਲ, ਬਿਲਕੁਲ।
ਸਚਿਨ ਤੇਂਦੁਲਕਰ ਨਾਲ ਜੁੜੀ ਇੱਕ ਤੁਹਾਨੂੰ ਗੱਲ ਦੱਸਾਂ ਜਿਹੜੀ ਪਿਛਲੇ ਦਿਨੀ ਮੈਨੂੰ ਸੁਣਨ ਨੂੰ ਮਿਲੀ।
ਹੂੰ।
ਸਚਿਨ ਤੇਂਦੁਲਕਰ ਦੇ ਕਿਸੇ ਸਾਥੀ ਨੇ ਦੱਸੀ ਆ, ਉਹ ਕਹਿੰਦਾ ਕਿ ਜਦੋਂ ਪਹਿਲੇ ਮਤਲਬ ਕਿ ਕੁਝ ਪਾਰੀਆਂ ਚੋਂ ਫੇਲ ਹੋ ਗਿਆ ਸਚਿਨ ਤੇਂਦੁਲਕਰ, ਤਾਂ ਉਸ ਵੇਲੇ ਉਹ ਤੂਫਾਨੀ ਸੀਗੇ, ਮਤਲਬ ਕਿ ਵਕਾਰ ਯੂਨਸ, ਅਕਰਮ, ਆਕਬ ਜਾਵੇਦ ਵੀ ਸ਼ਾਇਦ ਉਦੋਂ ਤੱਕ ਆ ਚੁੱਕਾ ਸੀਗਾ, ਸਾਰਾ ਬੁਰੀ ਕਰਦੇ ਸੀ ਉਹ, ਹਾਂਜੀ ਬੁਰੀ ਕਰਦੇ ਸੀਗੇ ਉਹ।
ਹੂੰ। ਹੂੰ, ਹੂੰ। ਜੀ, ਵੈਸੇ ਬੋਲਿੰਗ 'ਚ ਵੀ ਤੂਫਾਨੀ ਤੇ ਕੱਦ ਕਾਠ ਵੱਲੋਂ ਵੀ ਤੂਫਾਨੀ, ਅਸਮਾਨੀ ਪੂਰੇ।
ਤਾਂ ਮਤਲਬ ਕਿ ਸਚਿਨ ਤੇਂਦੁਲਕਰ ਨੇ ਕਿਹਾ, ਕਹਿੰਦਾ ਕਿ ਫਿਰ ਮੈਂ ਸਕੋਰ ਬੋਰਡ ਵੱਲ ਵੇਖਣਾ ਛੱਡਤਾ।
ਹੂੰ।
ਇੱਕ ਸੋਲਾਂ ਸਾਲ ਦੇ ਬੱਚੇ ਦੀ ਸੋਚ ਦੇਖੋ ਜਿਹੜਾ ਅਕਰਮ ਵਰਗੇ ਬੰਦਿਆਂ ਨੂੰ ਫੇਸ ਕਰ ਰਿਹਾ।
ਹੂੰ। ਜੀ।
ਵਕਾਰ ਯੂਨਸ ਸਰ ਵਿੱਕੀ ਤੇ ਉਸ ਵੇਲੇ ਕਹਿ ਲੋ ਕਿ ਬਾਈ ਓ ਹੋ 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 ਹੋ, ਮੈਂ ਕਹਿੰਦਾ ਜੀ ਵਕਾਰ ਯੂਨਸ ਤੇ ਜਦੋਂ ਆਇਆ ਸੀਗਾ ਨਾ, ਤਾਂ ਉਹ ਸਮਝ ਲਓ ਵੀ ਹੁਣ ਜਿਵੇਂ ਚੜ੍ਹਾਈ ਹੈ ਨਾ ਬੁਮਰਾ ਦੀ ਆ ਜਾਂ ਸਟਾਰਕ ਦੀ ਆ, ਇਹਨਾਂ ਨਾਲੋਂ ਵੀ ਅੱਗੇ ਸਾਹਿਬ।
ਬਿਲਕੁਲ, ਬਿਲਕੁਲ। ਤੂਫਾਨ ਸੀ ਉਹ ਜਿਹੜੇ ਜਿਨ੍ਹਾਂ ਨੂੰ ਤੂਫਾਨ ਕਹਿੰਦੇ। ਜੀ। ਹੂੰ। ਬਿਲਕੁਲ।
ਤੇ ਉਸ ਟਾਈਮ ਉਹਦੇ ਬੰਦੇ ਦੀ ਸੋਚ ਦੇਖੋ, ਸੋਚ ਹੀ ਬੰਦੇ ਨੂੰ ਵੱਡਾ ਬਣਾਉਂਦੀ ਹੈ।
ਹੂੰ।
ਕਹਿੰਦਾ ਕਿ ਮੈਂ ਫਿਰ ਸੋਚਿਆ ਕਿ ਸਕੋਰ ਬੋਰਡ ਵੱਲ ਨਹੀਂ ਵੇਖਣਾ, ਹੁਣ ਆਪਾਂ ਟਾਈਮ ਵੱਲ ਦੇਖਣਾ, ਵੀ ਅੱਧਾ ਘੰਟਾ ਪਹਿਲਾਂ ਕੱਢਣਾ।
ਹੂੰ। ਕਿਆ ਬਾਤ!
ਉਹ ਕਹਿੰਦਾ ਵੀ ਅੱਧਾ ਘੰਟਾ ਤਾਂ ਮੈਨੂੰ ਬਾਲ ਬੂਲ ਨਹੀਂ ਦਿਸੀ, ਪਰ ਟਾਈਮ ਜਿਹੜਾ ਉਹ ਕਲੌਕ ਸੀ ਉਹ ਦੀਦਾ ਰਿਹਾ, ਦੀਦਾ ਰਿਹਾ, ਦੀਦਾ ਰਿਹਾ।
ਹੂੰ।
ਜਦ ਅੱਧਾ ਘੰਟਾ ਕੱਢ ਲਿਆ, ਫਿਰ ਉਹ ਤੋਂ ਬਾਅਦ ਬਾਲ ਦਿਸਣੀ ਸਟਾਰਟ ਹੋ ਗਈ ਸਭ।
ਜੀ।
ਤੇ ਫਿਰ ਸ਼ਾਇਦ ਪੰਜਾਹ ਤੋਂ ਉੱਤੇ ਰਨ ਮਾਰੇ ਉਹਨੇ ਉਸ ਪਾਰੀ 'ਚ।
ਹੂੰ।
ਤਾਂ ਮਤਲਬ ਇਹੀ ਹੁੰਦੀ ਹੈ ਕਿ ਔਖੇ ਵੇਲੇ ਜੋ ਬੰਦਾ, ਠੀਕ ਹੈ ਨਾ, ਕਿ ਮੁਸੀਬਤ ਹੈ ਤੁਹਾਡੇ ਸਾਹਮਣੇ, ਆਪਾਂ ਆਮ ਜ਼ਿੰਦਗੀ 'ਚ ਕੀ ਸਿੱਖ ਸਕਦੇ ਹਾਂ ਕਿ ਜੇ ਮੁਸੀਬਤ ਹੈ ਸਾਡੇ ਸਾਹਮਣੇ ਤਾਂ ਮੁਸੀਬਤ ਤੋਂ ਡਰ ਕੇ ਅਸੀਂ ਕੁਝ ਨਹੀਂ ਕਰ ਸਕਦੇ, ਉਹਦਾ ਤੋੜ ਕੋਈ ਨਾ ਕੋਈ ਲੱਭੀਏ ਤੇ ਠੀਕ ਰਹੇਗਾ ਜੀ।
ਹੂੰ। ਜੀ। ਹੂੰ। ਬਿਲਕੁਲ, ਤੋੜ ਕੋਈ ਲੱਭੋ, ਧਿਆਨ ਲੱਭ ਧਿਆਨ ਲਾਓ ਉਸ 'ਤੇ, ਹੈ ਨਾ, ਇਹਨੂੰ ਫੜਿਆ ਕਿਵੇਂ ਜਾ ਸਕਦਾ।
ਸੋ ਦੇਖੋ ਕਿੰਨਾ ਇੱਕ ਸੋਲਾਂ ਸਾਲ ਦਾ ਬੱਚਾ ਕ੍ਰਿਕਟ ਦੇ ਮੈਦਾਨ ਤੇ ਆ, ਇੱਕ ਕਹਿ ਲਓ ਕਿ ਖੂਨੀ ਪੇਸ ਅਟੈਕ ਹੈ ਜਿਹੜਾ ਉਹਦੇ ਸਾਹਮਣੇ ਆ, ਤਦ ਉਹ ਕਿੱਡੀ ਡਿਫਰੈਂਟ ਸੋਚ ਨਾਲ ਸੋਚ ਰਿਹਾ ਯਾਰ।
ਜੀ। ਸੱਚਮੁੱਚ। ਹੂੰ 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 ਬਿਲਕੁਲ ਬਿਲਕੁਲ। ਸਾਹਿਲ ਜੀ ਦੱਸ ਰਹੇ ਕਿ ਕੋਹਲੀ ਨੂੰ ਮੈਚ ਫੀਸ ਦਾ ਕਹਿੰਦੇ ਵੀਹ ਪਰਸੈਂਟ ਫਾਈਨ ਲੱਗਿਆ।
ਆ ਫਿਰ ਗਲਤੀ ਆ ਜੀ, ਗਲਤੀ ਹੈ ਨਾ ਜੀ।
ਖੈਰ ਖੈਰ ਜੀ, ਜੋ ਖੇਡ ਭਾਵਨਾ ਹੈ ਨਾ, ਉਹ ਰੱਖਣੀ ਚਾਹੀਦੀ ਖੇਡ ਦੇ ਵਿੱਚ, ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਜਿਹੜੀ ਹੈ।
ਜੀ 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 ਸਰ, ਜੀ ਸਰ, ਜੀ ਸਰ।
ਖੈਰ ਮਿੰਟੂ ਜੀ, ਅਗਲੀਆਂ ਗੱਲਾਂ ਵੱਲ ਨੂੰ ਚੱਲੀਏ। ਇਹ ਚੀਜ਼ਾਂ ਤੇ ਚੱਲਦੀਆਂ ਰਹਿਣੀਆਂ ਨੇ, ਬੰਦ ਹੁੰਦੀਆਂ ਨਹੀਂ ਕਿਉਂਕਿ ਹੂੰ।
ਖੇਡ ਮੈਦਾਨ ਤੇ ਦੇਖੋ, ਮੈਂ ਇੱਕ ਚੀਜ਼ ਕਹਾਂ ਸੁਖਮ ਸਾਹਿਬ, ਜੇ ਖੜਾ ਖੇਡ ਮੈਦਾਨ ਤੇ ਫਰੈਂਚ ਕਿੱਸਾ ਹੀ ਹੋਣ ਤੇ ਕੌਣ ਰੋਮਾਂਚ ਲਊਗਾ ਸਰ?
ਸਹੀ ਗੱਲ ਹੈ।
ਉੱਥੇ ਇਲੂ ਇਲੂ ਨਹੀਂ ਚੱਲਦਾ, ਉੱਥੇ ਆਹੀ ਕੁਝ ਚੱਲਦਾ ਹੁੰਦਾ।
ਹੂੰ ਹੂੰ। ਬਿਲਕੁਲ।
ਠੀਕ ਹੈ, ਖੇਡ ਭਾਵਨਾ ਆਪਣੀ ਜਗ੍ਹਾ ਤੇ ਹੁੰਦੀ ਹੈ। ਜੇ ਅਗਰੈਸ਼ਨ ਵਿੱਚੋਂ ਕੱਢ ਦਿਓਗੇ ਤਾਂ ਫਿਰ ਬਈ ਉਹ ਗਾਣਾ ਸੀਗਾ ਨਾ,
ਹੂੰ ਹੂੰ। ਮੈਨੂੰ ਲੱਗਦਾ ਕ੍ਰਿਕਟ ਨੂੰ ਅਗਰੈਸ਼ਨ ਹੀ ਅੱਗੇ ਲੈ ਕੇ ਗਿਆ ਜੀ, ਉਹ ਉਹਦੇ ਉਹਦੇ ਐਕਸ਼ਨ ਹੀ ਅੱਗੇ ਲੈ ਕੇ ਗਏ।
ਪਿੱਛੇ ਕੀ ਬਚ ਨਹੀਂ। ਸਾਰੀਆਂ ਖੇਡਾਂ 'ਚ ਸੌਕਰ ਦੇਖੋ ਨਾ, ਫੁੱਟਬਾਲ ਦੇਖੋ ਗੌਰ ਨਾਲ, ਜਦੋਂ ਕਲੱਬ ਭਿੜਦੇ ਆ ਜਾਂ ਬਰੋਬਰ ਦੇ ਦੇਸ਼ ਭਿੜਦੇ ਆ ਸਰ, ਮਾਜ਼ਰਾ ਫਿਰ ਉੱਥੇ ਵੀ ਜੰਗ ਬਣ ਜਾਂਦਾ ਹੈ, ਠੀਕ ਹੈ ਨਾ ਜੀ।
ਹੂੰ ਹੂੰ। ਜੀ ਜੀ। ਹੂੰ। ਜੰਗ ਵਰਗਾ, ਬਿਲਕੁਲ।
ਸੋ ਅਗਰੈਸ਼ਨ ਤੇ ਖੇਡ ਦਾ ਇੱਕ ਕਹਿ ਲਓ ਕਿ ਸ਼ਿੰਗਾਰ ਹੈ। ਜਿਵੇਂ ਔਰਤ ਸੁੰਦਰ ਕਹਿ ਲਓ ਕਿ ਸੁਘੜ ਹੋਵੇ, ਪਰ ਉਹਦਾ ਹਾਰ ਸ਼ਿੰਗਾਰ ਜਿਹੜਾ ਨਾ ਉਹਨੂੰ ਚਾਰ ਚੰਨ ਲਾ ਦਿੰਦਾ, ਉਹ ਬਿਊਟੀ ਹੋਰ ਨਿਖਰ ਜਾਂਦੀ ਹੈ ਸਰ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ। ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ ਸੱਚਮੁੱਚ।
ਹੁਣ ਅਦਰਵਾਈਜ਼ ਨਾ ਲੈ ਲਿਓ, ਇੱਕ ਵੈਸੇ ਚੱਲਦੀ ਚੱਲਦੀ ਜੀ ਮਿਸਾਲ ਦਿੱਤੀ ਹੈ।
ਨਹੀਂ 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 ਨਹੀਂ, ਅਦਰਵਾਈਜ਼ ਨਹੀਂ ਲੈਂਦੇ ਆਪਾਂ, ਅ, ਕਿਉਂਕਿ ਆਪਾਂ ਹੁਣ ਆਪਾਂ ਵੀ ਥੋੜ੍ਹਾ ਜਿਹਾ ਕੋਹਲੀ ਜਿਹੜੇ ਸੀਨੀਅਰ ਹੋ ਗਏ ਆ, ਥੋੜ੍ਹੇ ਥੋੜ੍ਹੇ ਸਿੱਖਣ ਲੱਗ ਗਏ ਆ ਗੱਲਾਂ ਤੋਂ।
ਅੰਮ੍ਰਿਤਪਾਲ ਸਿੰਘ ਕਹਿੰਦੇ ਕਿ ਅੱਧਾ ਘੰਟਾ ਬਾਲ ਨਹੀਂ ਦਿਸੀ ਤੇ ਉਹ ਖੇਡੀ ਕਿਵੇਂ ਗਿਆ? ਸਰ ਕਹਿਣ ਦਾ ਮਤਲਬ ਹੈ ਕਿ ਉਹਨੇ ਟਾਈਮ ਦੇਖ ਕੇ ਖੇਡਿਆ ਕਿ ਮੈਂ ਟਾਈਮ ਕੱਢ ਲਵਾਂ ਯਾਰ, ਵੀ ਮੈਂ ਰਨ ਨਹੀਂ ਬਣਾਉਣਾ, ਰਨ ਨਹੀਂ ਬਣਾਉਣਾ।
ਜੀ ਜੀ। ਹੂੰ। ਪਿੱਚ ਵੀ ਬਦਲਦੀ ਹੈ, ਗੇਂਦ ਵੀ ਬਦਲਦੀ ਹੈ, ਬੰਦੇ ਦਾ ਮਾਈਂਡਸੈਟ ਵੀ ਬਦਲਦਾ।
ਦੇਖੋ ਸਾਡੇ ਪੰਜਾਬੀ ਨਾ ਨਬੋਚਾਂ ਬੜੀਆਂ ਕੱਢਦੇ ਆ, ਸਿੱਖਦੇ ਘੱਟ ਆ।
ਜੀ।
ਇਹਨਾਂ ਨੇ ਕੁੰਡੀ ਫੜਨੀ ਆ ਵੀ ਬਾਹਾਂ ਖੇਡੀ ਕਿਵੇਂ। ਉਹਦੇ ਕਹਿਣ ਦਾ ਮਤਲਬ ਉਹਦਾ ਮਾਈਂਡ ਸੈਟ ਸੀਗਾ ਕਿ ਰਨਾਂ ਵੱਲ ਨਹੀਂ, ਟਾਈਮ ਕੱਢਾਂ, ਪਿੱਚ ਤੇ ਟਾਈਮ ਬਿਤਾਵਾਂ।
ਹੂੰ। ਜੀ ਜੀ ਜੀ। ਫੇਸ ਕਰਾਂ, ਬਾਲ ਫੇਸ ਕਰਾਂਗਾ।
ਮੇਰਾ ਬੱਚਾ ਹੁਣ ਮੇਰਾ ਬੱਚਾ ਵੀ ਮਤਲਬ ਕਿ ਟੂਰਨਾਮੈਂਟ ਤੇ ਜਾਣ ਲੱਗ ਗਿਆ, ਤੇ ਮੈਂ ਉਹਨੂੰ ਸ਼ੁਰੂਆਤ 'ਚ ਉਹਨੂੰ ਪਤਾ ਕੀ ਕਹਿਣਾ ਵੀ ਠੀਕ ਹੈ, ਉਹ ਅੰਡਰ ਸੋਲਾਂ ਦੇ ਟੂਰਨਾਮੈਂਟ 'ਚ ਗਿਆ, ਹੁਣ ਉਹ ਦਸ ਗਿਆਰਾਂ ਸਾਲ ਦਾ ਅੰਡਰ ਸੋਲਾਂ ਵਾਲੇ ਬੱਚੇ, ਮੈਂ ਕਿਹਾ ਕਿ ਠੀਕ ਹੈ, ਹੋ ਸਕਦਾ ਤੂੰ ਫਲॉप ਰਹੇਗਾ, ਫਲਾਂ ਟਮਕਾ ਰਹੇਗਾ, ਪਰ ਇੱਕ ਬੇਸਿਕ ਗੁਣ ਤੈਨੂੰ ਦੇ ਦੇਣਾ ਕਿ ਚਾਹੇ ਫੀਲਡਿੰਗ 'ਚ ਵੜਨਾ, ਚਾਹੇ ਪਿੱਚ ਤੇ ਜਾਣਾ, ਜਿਹੜੀ ਬਾਲ ਹੈ, ਜਿਸ ਬਾਲ ਨਾਲ ਖੇਡ ਰਹੇ ਹੋ, ਚਾਹੇ ਵਾਈਟ ਹੈ ਚਾਹੇ ਰੈੱਡ ਹੈ, ਦੋ ਮਿੰਟ ਉਹਨੂੰ ਲੈ ਕੇ ਦੇਖੀ ਜਾਓ, ਐ ਖੜ ਜਾਓ ਬਸ,
ਹੂੰ ਹੂੰ। ਜੀ। ਹੂੰ ਹੂੰ ਹੂੰ।
ਹੂੰ।
ਤੁਹਾਡੀਆਂ ਅੱਖਾਂ ਉਸ ਬਾਲ ਤੇ, ਉਸ ਕਲਰ ਤੇ ਟਿਕ ਜਾਣਗੀਆਂ ਸਰ।
ਖੜ੍ਹ ਜਾਣਗੀਆਂ, ਟਿਕ ਜਾਣਗੀਆਂ, ਬਿਲਕੁਲ।
ਇਹ ਚੀਜ਼ਾਂ ਹੁੰਦੀਆਂ ਨੇ ਕ੍ਰਿਕਟ 'ਚ।
ਹੂੰ।
ਉਹਦੇ ਕਹਿਣ ਦਾ ਮਤਲਬ ਇਹ ਸੀਗਾ, ਇਹ ਨਹੀਂ ਵੀ ਉਹ ਅੱਖਾਂ ਬੰਦ ਕਰਕੇ ਵੀ ਬਸ ਟਾਈਮ ਦੇਖ ਲਿਆ ਤੇ ਇਦਾਂ।
ਜੀ ਜੀ ਜੀ।
ਸਰ ਇਹ ਆ ਕਿ ਟਾਈਮ ਬਿਤਾਉਣਾ ਪਿੱਚ ਤੇ, ਰਨ ਨਹੀਂ ਬਣਾਉਣੇ, ਰਨ ਕੋਈ ਬਣੇ ਜਾਂ ਨਾ ਬਣੇ।
ਹੂੰ, ਕਾਹਲ ਨਹੀਂ ਕਰਨੀ, ਸ਼ਾਰਟ ਕਰਨ ਦੀ, ਸ਼ਾਟ ਮਾਰਨ ਦੀ ਕਾਹਲ ਨਹੀਂ ਕਰਨੀ।
ਹਾਂ ਜੀ ਹਾਂ ਜੀ, ਵੀ ਇਹਨਾਂ ਨੂੰ ਫੇਸ ਕਰਨਾ, ਅੱਧਾ ਘੰਟਾ ਕੱਢ ਲੂੰਗਾ, ਉਸ ਤੋਂ ਬਾਅਦ ਜਿਹੜਾ ਜਿਹੜੀ ਫੀਟ ਮੂਵਮੈਂਟ ਹੁੰਦੀ ਆ, ਪੈਰਾਂ ਦੀ ਹਲਚਲ ਹੁੰਦੀ, ਉਹ ਚੱਲਣ ਲੱਗ ਜਾਂਦੀ ਆ, ਬਾਲ ਦੇਖਣ ਲੱਗ ਜਾਂਦੀ ਆ, ਟਾਈਮ ਹੋਣਾ ਸਟਾਰਟ ਹੋ ਜਾਂਦਾ।
ਹੂੰ। ਜੀ ਜੀ।
ਇਹ ਕ੍ਰਿਕਟ ਦੀਆਂ ਬੇਸਿਕਸ ਚੀਜ਼ਾਂ ਨੇ ਸਰ।
ਬਿਲਕੁਲ। ਖੈਰ ਬਿਲਕੁਲ ਮਿੰਟੂ ਜੀ, ਇਹ ਵੀ ਬੜੀਆਂ ਰੌਚਕ ਗੱਲਾਂ ਹੁੰਦੀਆਂ ਨੇ ਤੇ ਜੇ ਇੰਟਰਸਟ ਜਿਹਦਾ ਹੋਵੇ ਉਹਨੂੰ ਹੋਰ ਲੱਗਦੀਆਂ ਨੇ। ਅ, ਮਿੱਤਰ ਕਹਿ ਰਹੇ ਨੇ ਕਿ ਕਬੱਡੀ ਦੇ ਵਿੱਚ ਵੀ ਖੜਕਾ ਦੜਕਾ ਹੁੰਦਾ। ਹਾਂਜੀ ਬਿਲਕੁਲ, ਸਾਰੀਆਂ ਖੇਡਾਂ ਦੇ ਵਿੱਚ ਇਦਾਂ ਹੁੰਦਾ ਹੈ।
ਹੁਣ ਤੇ ਕੁਝ ਜ਼ਿਆਦਾ ਹੀ ਚੱਲਣ ਡਿਆ ਨਾ ਖੜਕਾ ਦੜਕਾ।
ਜੀ।
ਨਹੀਂ, ਖੜਕਾ ਦੜਕਾ ਮੈਂ ਕਹਿ ਰਿਹਾ ਨਾ ਕਿ ਖੜਕਾ ਦੜਕਾ ਦਾ ਮਤਲਬ ਇਹ ਨਹੀਂ ਸਿਰ ਪਾੜ ਦਿਓ।
ਹੂੰ।
ਅਸੀਂ ਖੁਦ ਵੀ ਮਤਲਬ ਜਿੰਨਾ ਖੇਡੇ ਹਾਂ ਅਗਰੈਸ਼ਨ 'ਚ ਹੀ ਖੇਡੇ, ਮੈਂ ਖੁਦ ਅਗਰੈਸਿਵ ਸੀਗਾ, ਮੇਰੇ ਨਾਲ ਦੇ ਇੰਨੇ ਨਹੀਂ, ਉਹ ਤਾਂ ਫੜਦੇ ਹੁੰਦੇ ਸੀ ਕਈ ਵਾਰ, ਤੇ ਸਾਡਾ ਕੰਮ ਖੁੱਲ੍ਹਾ ਹੀ, ਵੈਸੇ ਉੱਦਾਂ ਵੀ ਸੁਭਾਅ ਤੋਂ ਇਦਾਂ ਦੇ ਸੀ, ਪਰ ਇਹ ਨਹੀਂ ਕੋਈ ਦੁਸ਼ਮਣੀ ਨਹੀਂ ਪਾਲੀ ਨਾ।
ਜੀ। ਜੀ ਜੀ ਜੀ। ਹੂੰ।
ਖੇਡ ਦੇ ਮੈਦਾਨ ਤੇ ਤਾਂ ਦੁਸ਼ਮਣ ਹੀ ਸੀਗੇ।
ਬਿਲਕੁਲ।
ਕਈ ਵਾਰ ਯਾਰ ਦੋਸਤ ਵੀ ਅਸੀਂ ਆਹਮੋ ਸਾਹਮਣੇ ਹੋਏ ਆ, ਪਟਾਕੇ ਠਾਹ ਠਾਹ ਹੀ ਪੈਂਦੇ ਹੁੰਦੇ ਸੀਗੇ, ਤਾਂ ਮਤਲਬ ਕਿ ਗਾਲਾਂ ਵੀ ਉਦੋਂ ਕਬੱਡੀ 'ਚ ਗਾਲਾਂ ਬਹੁਤ ਚੱਲਦੀਆਂ ਸੀ, ਹੁਣ ਤਾਂ ਲਾਈਵ ਚੱਲਦੇ ਆ ਨਾ ਸਰ, ਬਹੁਤ ਗਾਲਾਂ ਚੱਲਦੀਆਂ ਸੀ।
ਹੂੰ ਹੂੰ। ਜੀ। ਓ।
ਜਦੋਂ ਮਤਲਬ ਕਿ ਦੋ ਭਿੜ ਰਹੇ ਤਾਂ ਪਿੱਛੋਂ ਤਿੰਨ ਜਾਣੇ ਚਾਰ ਜਾਣੇ ਉਹ ਤਾਂ ਗਾਲਾਂ ਕੱਢਦੇ ਸੀ, ਪਿੰਡ ਵਾਲੇ ਵੀ ਨਾਲ ਕੱਢੀ ਜਾਂਦੇ ਸੀ, ਖੜ ਜਾ ਤੇਰੀ, ਛੱਡੀ ਨਾ ਛੱਡੀ ਨਾ। ਸੋ ਇਹ ਮਜ਼ਾ ਹੈ ਜੀ ਖੇਡਾਂ ਦੇ।
ਖੈਰ ਮਿੰਟੂ ਜੀ, ਆਪਾਂ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਵੱਧ ਕੇ ਨਾਲ ਫੇਰ ਆਈਏ ਖਬਰਾਂ ਵੱਲ, ਕਿਉਂਕਿ ਆਪਾਂ ਖੇਡਾਂ ਦੇ ਨਾਲ ਨਾਲ ਖਬਰਾਂ ਵੀ ਕਰਨੀਆਂ ਨੇ।
ਹੁਣ ਨਾ ਜਦੋਂ ਜਾਣਕਾਰੀ ਮਿਲਦੀ ਹੋਵੇ ਨਾ, ਮੇਰੇ ਮੇਰੀ ਕਮਜ਼ੋਰੀ ਹੈ, ਮੈਂ ਗਾਂਹ ਨਹੀਂ ਨਿਕਲ ਸਕਦਾ ਸਰ।
ਹੂੰ। ਜੀ।
ਗੁਰਦੀਪ ਸਿੰਘ ਨੇ ਇੱਕ ਗੱਲ ਕਹੀ ਆ, ਕਹਿੰਦੇ ਜੀ ਜਿਹੜੇ ਮੇਜਰ ਧਿਆਨ ਚੰਦ ਜੀ ਸੀਗੇ ਨਾ, ਉਹ ਹਾਕੀ ਦੀ ਗੇਂਦ ਨੂੰ ਕਹਿ ਲਓ ਕਿ ਮਤਲਬ ਖਿੱਦੋ ਨੂੰ ਕਾਫੀ ਦੇਖਦੇ ਸੀਗੇ ਘੰਟੇ।
ਹੂੰ। ਜੀ।
ਹੁਣ ਘੰਟੇ ਇਹਨਾਂ ਨੇ ਸ਼ਬਦ ਲਿਖਿਆ, ਫਿਰ ਉਹ ਨਗੋਚ ਕੱਢਣ ਵਾਲੀ ਗੱਲ ਹੈ ਵੀ ਕੁਝ ਟਾਈਮ ਦੇਖਦੇ ਸੀਗੇ, ਉਹੀ ਚੀਜ਼ ਆਈ ਆ ਤੁਹਾਡਾ ਅੱਖਾਂ ਦਾ ਨਾ ਤਾਲਮੇਲ।
ਜੀ। ਕਿਆ ਹੂੰ।
ਚਲੋ ਖੈਰ, ਬਹੁਤ ਆਹੀ ਗੱਲਾਂ ਹੁੰਦੀਆਂ ਨੇ ਜੀ, ਆਹ ਲਾਈਵ ਕਰਨ ਦਾ ਆਹੀ ਫਾਇਦਾ ਹੁੰਦਾ, ਕਮੈਂਟ ਲੈਣ ਦਾ ਆਹੀ ਫਾਇਦਾ ਹੁੰਦਾ ਕਿ ਬਹੁਤ ਚੀਜ਼ਾਂ ਤੁਹਾਨੂੰ ਨਵੀਆਂ ਆਡੀਅੰਸ ਦੱਸ ਦਿੰਦੀ ਹੈ ਕਿ ਕਿਉਂਕਿ ਜਾਣਕਾਰੀ ਦਾ ਹਰੇਕ ਦਾ ਦਾਇਰਾ ਜਿਹੜਾ ਹੈ ਨਾ ਜੀ ਉਹ।
ਜੀ ਜੀ। <laughs> ਜੀ, ਨਵੀਆਂ ਆ ਜਾਂਦੀਆਂ ਬਿਲਕੁਲ। ਹੂੰ ਹੂੰ। ਮਨਜੀਤ ਸਿੰਘ ਜੀ ਕਹਿ ਰਹੇ ਤੁਹਾਨੂੰ ਕ੍ਰਿਕਟ ਚੋਂ ਕੱਢਣਾ ਬਹੁਤ ਔਖਾ ਹੈ।
ਸਹੀ ਹੈ ਜੀ, ਸਹੀ ਹੈ, ਹਾਂ ਬਿਲਕੁਲ ਇਹਨਾਂ ਨੇ ਸਹੀ ਗੱਲ ਕਹੀ ਹੈ ਵੀ ਹੁਣ ਤੁਹਾਨੂੰ ਕ੍ਰਿਕਟ ਚੋਂ ਕੱਢਣਾ ਬਹੁਤ ਔਖਾ।
ਸੱਚਮੁੱਚ। ਬਿਲਕੁਲ, ਜਿਹੜਾ ਬੰਦਾ ਖੇਡ
ਖੈਰ ਨਹੀਂ, ਨਿਕਲਦੇ ਆ ਨਿਕਲਦੇ ਆ ਜੀ, ਨਿਕਲਦੇ ਆ। ਚਲੋ।
ਜੀ ਜੀ।